ਵਾਹਿਗੁਰੂ ਜੀ, ਮੇਰਾ ਨਾਮ ਹੈ ਰਮਨਦੀਪ ਸਿੰਘ। ਤੁਸੀਂ ਦੇਖ ਰਹੇ ਹੋ ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page. ਸਾਰੇ ਵੀਰਾਂ ਦਾ ਸਵਾਗਤ ਕਰਦੇ ਆ ਆਪਣੇ YouTube channel ਤੇ Facebook page ਦੇ ਉੱਤੇ। ਹੁਣ ਅਸੀਂ Instagram ਉੱਤੇ ਵੀ ਆ ਚੁੱਕੇ ਆ ਟਰੈਕਟਰ ਮੇਲਾ ਦੇ ਨਾਂ ਤੇ। ਤੁਸੀਂ Instagram ਨੂੰ ਵੀ ਜਾ ਕੇ ਵਿਜ਼ਿਟ ਕਰਿਓ ਤੇ ਫੋਲੋ ਜ਼ਰੂਰ ਕਰ ਲਿਓ। ਉਹਦੇ ਉੱਤੇ ਵੀ ਬਹੁਤ ਸਾਰੀਆਂ ਰੀਲਾਂ ਬਣਾ ਕੇ ਅਪਲੋਡ ਕੀਤੀਆਂ ਜਾਂਦੀਆਂ ਨੇ ਅਲੱਗ-ਅਲੱਗ ਜ਼ਮੀਨਾਂ ਦੀਆਂ। ਠੀਕ ਹੈ ਜੀ, ਤਿੰਨੇ ਪਲੇਟਫਾਰਮਾਂ ਤੇ ਆਪਾਂ ਆ ਚੁੱਕੇ ਹਾਂ। ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਓ ਸਾਰੇ ਕਿਤੇ ਜਾ ਕੇ, ਤਾਂ ਕਿ ਵਧੀਆ ਕੰਟੈਕਟ ਦੇ ਵਿੱਚ ਆਪਣਾ ਭਾਈਚਾਰਾ ਬਣਿਆ ਰਹੇ। ਸਭ ਤੋਂ ਪਹਿਲਾਂ ਅੱਜ ਅਸੀਂ ਜਿਹੜੀ ਜ਼ਮੀਨ ਲੈ ਕੇ ਆਏ ਆ, NRI ਵੀਰ ਦੀ ਜ਼ਮੀਨ ਹੈ, ਟੌਪ ਦੀ ਜ਼ਮੀਨ ਮਿਲੂਗੀ। ਸਾਰੀ ਡਿਟੇਲ ਵੀਡੀਓ ਵਿੱਚ ਦਿੱਤੀ ਹੋਈ ਹੈ, ਨੰਬਰ, ਰੇਟ ਕਿੱਥੇ ਕਰਕੇ ਪੈ ਜਾਂਦੀ ਹੈ ਜੀ, ਸਾਰੀ ਜਾਣਕਾਰੀ ਤੁਹਾਨੂੰ ਮੁਕੰਮਲ ਮਿਲੂਗੀ। ਉਦੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣੀ ਜ਼ਮੀਨ, ਕੋਠੀ, ਪਲਾਟ, ਹੋਰ ਕਿਸੇ ਮਸ਼ੀਨਰੀ ਦੀ ਐਡ ਸਾਡੇ ਚੈਨਲ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਸਾਡਾ WhatsApp number ਤੁਹਾਡੀ ਸਕਰੀਨ ਦੇ ਉੱਤੇ ਆ ਚੁੱਕਿਆ ਜੀ, 9877988446, ਇਹ ਸਾਡਾ WhatsApp number ਹੈ। ਇਹਦੇ ਉੱਤੇ ਤੁਸੀਂ ਵੀਡੀਓ ਬਣਾ ਕੇ ਭੇਜਣੀ ਹੈ ਜੀ ਆਪਣੀ ਜ਼ਮੀਨ ਦੀ, ਆਪਣੀ ਪਾਣੀ ਦਾ ਲੈਵਲ ਦੱਸਣਾ ਜੀ, ਰਸਤਾ ਕਿਹੋ ਜਿਹਾ ਜਾਂਦਾ, ਕਹੇ ਜੀ ਫਸਲ ਤੁਹਾਡੇ ਆਲੇ ਦੁਆਲੇ ਦੀ ਖੜੀ ਹੋਈ ਹੈ, ਮੋਟਰ ਕੱਲਿਆਂ ਦੀ ਹੈ ਕਿ ਨਹੀਂ ਹੈਗੀ, ਤਕਸੀਮ ਟੱਕ ਹੈ ਕਿ ਨਹੀਂ, ਹਰ ਇੱਕ ਚੀਜ਼ ਜੋ ਵੀ ਆਪਣੇ ਦੱਸਣ ਯੋਗ ਹੁੰਦੀ ਹੈ ਸੌਦਾ ਕਰਨ ਵੇਲੇ ਜਿਹੜੀ ਚੀਜ਼ ਆਪਾਂ ਪੁੱਛਦੇ ਆ ਉਹ ਚੀਜ਼ਾਂ ਸਾਰੀਆਂ ਦੱਸ ਕੇ ਉਦੋਂ ਬਾਅਦ ਸਾਰੀ ਵੀਡੀਓ ਫੋਟੋਆਂ ਸਾਨੂੰ ਭੇਜ ਦੇਣੀਆਂ। ਐਡ ਤੁਹਾਡੀ ਸਾਡੇ ਚੈਨਲ ਉੱਤੇ ਪਬਲਿਸ਼ ਕਰ ਦਿੱਤੀ ਜਾਊਗੀ, ਜਿੱਥੇ ਵੀ ਕਿਸਾਨੀ ਕਰਨ ਵਾਲੇ ਵੀਰ ਭਾਈ ਬੈਠੇ ਨੇ ਉਹਨਾਂ ਤੱਕ ਪਹੁੰਚਾ ਦਿੰਦੇ ਆ। ਤੁਹਾਨੂੰ ਘਰੇ ਬੈਠੇ ਬਹੁਤ ਸਹੂਲਤ ਮਿਲ ਜਾਂਦੀ ਹੈ ਐਡ ਲਾ ਕੇ ਕੋਈ ਚੀਜ਼ ਸੇਲ ਕਰਨ ਦੇ ਵਿੱਚ ਜੀ। ਠੀਕ ਹੈ, ਹੁਣ ਵੱਧਦੇ ਆਪਾਂ ਮੇਨ ਵੀਡੀਓ ਵੱਲ, ਜਿਹਦੇ ਕਰਕੇ ਆਪਾਂ ਅੱਜ ਦੀ ਵੀਡੀਓ ਸਟਾਰਟ ਕੀਤੀ ਆ। ਜ਼ਮੀਨ ਲੈ ਕੇ ਆਏ ਆ ਇੱਕ ਨੰਬਰ, ਮਾਹੌਲ ਲੈ ਕੇ ਆਏ ਇੱਕ ਨੰਬਰ, ਤਕਸੀਮ ਟੱਕ, ਕਿਸੇ ਨਾਲ ਕੋਈ ਰੌਲਾ ਗੋਲਾ ਨਹੀਂ, ਕੱਲਿਆਂ ਦੀ ਮੋਟਰ। ਸਾਰੀ ਜਾਣਕਾਰੀ ਦੇਣ ਲੱਗੇ ਆ ਜੀ। NRI ਵੀਰ ਦੀ ਜ਼ਮੀਨ ਲੈ ਕੇ ਆਏ ਆ। ਜ਼ਮੀਨ ਦੀ ਗੱਲ ਕਰੀਏ ਤਾਂ 6 ਕਿੱਲੇ ਤੇ 10 ਮਰਲੇ ਜ਼ਮੀਨ ਤੁਹਾਨੂੰ ਮਿਲੂਗੀ ਜੀ। 6 ਕਿੱਲੇ ਨੇ, 10 ਮਰਲੇ ਉੱਪਰ ਹੈ ਜੀ, ਯਾਨੀ ਕਿ ਅੱਧੀ ਕਨਾਲ ਤੁਹਾਨੂੰ ਉੱਤੇ ਮਿਲ ਜੂਗੀ। ਤੇ ਜ਼ਮੀਨ ਦੀ ਗੱਲ ਕਰੀਏ ਤਾਂ ਬਈ ਸਿਰ ਸਿਰ ਤਾਂ ਉੱਥੇ ਝੋਨਾ, ਬਹੁਤ ਹੀ ਵਧੀਆ ਮਾਹੌਲ ਹੈ ਤੇ ਰੇਟ ਭਾਅ ਵੀ ਬਿਲਕੁਲ ਓਕੇ ਹੈ। ਜ਼ਮੀਨ ਬਹੁਤ ਹੀ ਚੰਗੀ, ਚੰਗੇ ਪਾਣੀ ਦੀ ਤੇ ਬਹੁਤ ਘੈਂਟ ਗੱਲਬਾਤ ਹੈ। ਠੀਕ ਹੈ ਜੀ, ਮੋਟਰ ਦੀ ਗੱਲ ਕਰੀਏ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤਾ ਵੀ 6 ਕਿੱਲਿਆਂ ਦੇ ਵਿੱਚ ਤੁਹਾਨੂੰ ਇੱਕ ਮੋਟਰ ਦੇਖਣ ਨੂੰ ਮਿਲ ਜੂਗੀ। 20 HP ਦੀ ਇਹਨਾਂ ਨੇ ਮੋਟਰ ਪਾ ਰੱਖੀ ਹੈ, ਯਾਨੀ ਕਿ ਜਮਾ ਸਿਰਾ ਗੱਲਬਾਤ ਕਰਵਾ ਰੱਖੀ ਹੈ। ਕੱਲਿਆਂ ਦੀ ਮੋਟਰ ਹੈ ਬਾਈ, ਕਿਸੇ ਨਾਲ ਕੋਈ ਬਾਰੀ ਦਾ ਰੌਲਾ ਨਹੀਂ ਹੈਗਾ, ਕਿਸੇ ਨੂੰ ਕੋਈ ਇਹਨਾਂ ਨੇ ਬਾਰੀ ਨਹੀਂ ਦੇਣੀ ਹੈ ਨਾ। ਕੱਲਿਆਂ ਦੇ 6 ਕਿੱਲਿਆਂ ਜਮਾ ਟੌਰ ਨਾਲ ਮੋਟਰ ਪਕਾਉਂਦੀ ਹੈ, ਕਿਸੇ ਨੂੰ ਝਾਕਣ ਦੀ ਲੋੜ ਨਹੀਂ, ਜਾ ਕੇ ਸੁੱਚ ਨੱਪਣੀ ਹੈ ਤੁਸੀਂ ਤੇ ਤੁਹਾਡਾ ਕੰਮ ਹੋ ਜਾਣਾ। 6 ਕਿੱਲਿਆਂ ਦੇ ਵਿੱਚ ਪ੍ਰੋਪਰ ਝੋਨਾ ਲੱਗਦਾ ਜੀ ਤੇ ਕਿਸੇ ਵੀ ਕੋਈ ਹੈ ਨਾ ਕੋਈ ਬਾਣ ਉੱਚਾ ਨਹੀਂ ਨੀਵਾਂ ਨਹੀਂ, ਇੱਕ ਟੱਕ ਵਧੀਆ ਤੁਹਾਨੂੰ ਪ੍ਰੋਪਰ ਜ਼ਮੀਨ ਮਿਲੂਗੀ। ਹੁਣ ਕਰ ਲੈਂਦੇ ਆਪਾਂ ਰਸਤੇ ਦੀ ਗੱਲ ਜੀ। 6 ਕਰਮਾਂ ਦਾ ਖੁੱਲਾ ਰਸਤਾ ਮਿਲੂਗਾ ਜੀ ਤੁਹਾਨੂੰ 6 ਕਰਮਾਂ ਦਾ। ਇਦੋਂ ਬਾਅਦ ਵੀ 3 ਕਿੱਲੇ ਰੋਡ ਦਾ ਫਰੰਟ ਵੀ ਦੇਖਣ ਨੂੰ ਮਿਲ ਜੂ, 4 ਕਿੱਲੇ, ਸੌਰੀ 4 ਕਿੱਲੇ ਰੋਡ ਦਾ ਫਰੰਟ ਵੀ ਮਿਲ ਜੂ ਦੇਖਣ ਨੂੰ, ਯਾਨੀ ਕਿ ਤੁਸੀਂ ਰੋਡ ਦੇ ਉੱਤੋਂ ਵੀ ਜ਼ਮੀਨ 'ਚ ਐਂਟਰ ਹੋ ਸਕਦੇ ਹੋ। ਤੇ 6 ਕਰਮਾਂ ਦੇ ਤੁਹਾਨੂੰ ਪਹੀ ਹੈ ਜਿਹੜੀ, ਪਹੀ ਨਹੀਂ ਕਹਿ ਸਕਦੇ, ਪਹਾ ਜਿਹੜਾ ਤੁਹਾਨੂੰ ਉਹ ਵੀ ਬਾਹਣ ਨੂੰ ਲੱਗ ਜਾਂਦਾ ਜੀ। ਠੀਕ ਹੈ ਜੀ, ਸਹੂਲਤਾਂ ਸਾਰੀਆਂ ਇੱਕ ਨੰਬਰ ਨੇ, ਸਾਰਾ ਕੁਝ ਓਕੇ ਆ। ਵੀਰ ਹੋਰੀ ਇਸ ਟਾਈਮ ਕੈਨੇਡਾ ਨੇ ਤੇ ਇਹ 19-20 ਤਰੀਕ ਤੱਕ ਹੈ ਜਿਹੜਾ ਆਪਣੀ ਇੰਡੀਆ ਦੇ ਵਿੱਚ ਪਹੁੰਚ ਜਾਣਗੇ। ਕੰਟੈਕਟ ਤੁਸੀਂ ਹੁਣ ਵੀ ਕਰ ਸਕਦੇ ਹੋ ਇਹਨਾਂ ਨੂੰ, ਤੇ ਇੰਡੀਆ ਆ ਗਏ ਫਿਰ ਤਾਂ ਹਨਾ ਜਾ ਕੇ ਤੁਸੀਂ ਵਿਜ਼ਿਟ ਕਰਕੇ ਸਾਰੀ ਪ੍ਰੋਪਰ ਗੱਲਬਾਤ ਹੋ ਜਾਣੀ ਆ। ਤੁਹਾਡੇ ਨਾਲ ਦੋ ਨੰਬਰ ਸ਼ੇਅਰ ਕਰਾਂਗੇ, ਇੰਡੀਆ ਦਾ ਨੰਬਰ ਵੀ ਸ਼ੇਅਰ ਕਰਾਂਗੇ, ਕੈਨੇਡਾ ਦਾ ਨੰਬਰ ਵੀ ਸ਼ੇਅਰ ਕਰਾਂਗੇ। ਨੰਬਰ ਸ਼ੇਅਰ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਵੀ ਇਹ ਜਿਹੜਾ ਕੈਨੇਡਾ ਵਾਲਾ ਨੰਬਰ ਹੈ, ਤੁਸੀਂ ਸ਼ਾਮ ਨੂੰ 7 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਨਾ ਕਦੋਂ ਮਰਜ਼ੀ ਲਾ ਲਿਓ ਹਨਾ, ਉਧਰ ਚੱਕ ਹੋ ਜਾਣਾ, ਕਿਉਂਕਿ ਆਪਣੇ ਦਿਨ ਰਾਤ ਦਾ ਜਿਹੜਾ ਫਰਕ ਹੈ ਹਨਾ, ਇਸ ਹਿਸਾਬ ਨਾਲ ਚੱਲਣਾ ਪੈਣਾ ਜੀ। ਠੀਕ ਹੈ, ਤੇ ਬਾਕੀ ਤੁਹਾਨੂੰ ਮੈਂ ਦੱਸ ਦਿੱਤਾ ਵੀ ਇੰਨੀ ਤਰੀਕ ਨੂੰ ਉਹ ਇੰਡੀਆ ਆ ਜਾਣਗੇ, ਉਹਨਾਂ ਨਾਲ ਜਦੋਂ ਆ ਗਏ ਉਦੋਂ ਗੱਲਬਾਤ ਤੁਸੀਂ ਕਰ ਲਿਓ। ਠੀਕ ਹੈ ਜੀ, ਤੇ ਹੁਣ ਕਰਦੇ ਹਾਂ ਜੀ ਆਪਾਂ ਪਿੰਡ ਦੀ ਗੱਲ ਵੀ ਲੋਕੇਸ਼ਨ ਕਿੱਥੇ ਕੁ ਕਰਕੇ ਇਹ ਪੈ ਜਾਂਦੀ ਹੈ ਜੀ। ਇਹ ਬਾਈ ਦੋ ਪਿੰਡਾਂ ਦੇ ਵਿਚਾਲ ਦੀ ਜ਼ਮੀਨ ਹੈ, ਜਮਾ ਓਕੇ ਰਿਪੋਰਟ ਹੈ ਹਨਾ। ਪਿੰਡ ਸਲੀਨਾ ਤੇ ਖੋਸਾ ਪਾਂਡੋ ਦੇ ਵਿਚਾਲੇ ਕਰਕੇ ਇਹ ਜ਼ਮੀਨ ਪੈ ਜਾਂਦੀ ਆ। ਇੱਕ ਨੰਬਰ ਮਾਹੌਲ, ਇੱਕ ਨੰਬਰ ਜ਼ਮੀਨ, ਇੱਕ ਨੰਬਰ ਪਾਣੀ ਦੇਖਣ ਨੂੰ ਮਿਲੂਗਾ ਜੀ। ਸਾਰੀਆਂ ਸਹੂਲਤਾਂ ਨੇ, 6 ਕਿੱਲੇ ਤੇ 10 ਮਰਲੇ ਤਕਸੀਮ ਟੱਕ ਮਿਲੂਗਾ ਜੀ। ਨੰਬਰ ਤੁਹਾਡੀ ਸਕਰੀਨ ਤੇ ਚਲਾ ਦਿੱਤੇ ਗਏ ਨੇ, ਕੈਨੇਡਾ ਵਾਲਾ ਨੰਬਰ ਵੀ ਚਲਾ ਦਿੱਤਾ ਗਿਆ ਜੀ, ਇੰਡੀਆ ਵਾਲਾ ਨੰਬਰ ਵੀ ਚਲਾ ਦਿੱਤਾ ਗਿਆ। ਇਹਨਾਂ ਨੰਬਰਾਂ ਦੇ ਉੱਤੇ ਕਾਲ ਕਰ ਲਿਓ, ਸਾਰੀ ਇਨਫੋਰਮੇਸ਼ਨ ਜੋ ਵੀ ਰਹੇਗੀ ਤੁਸੀਂ ਇਹਨਾਂ ਨੰਬਰਾਂ ਦੇ ਉੱਤੋਂ ਲੈ ਸਕਦੇ ਹੋ, ਯਾਨੀ ਕਿ ਰੇਟ ਵਗੈਰਾ ਸਾਰੀ ਜਾਣਕਾਰੀ ਇਹਨਾਂ ਨੰਬਰਾਂ ਤੇ ਲੈ ਲਿਓ। ਬਾਕੀ ਸਾਡੇ ਚੈਨਲ ਉੱਤੇ ਕਿਸੇ ਵੀ ਤਰ੍ਹਾਂ ਦੀ ਤੁਸੀਂ ਆਨਲਾਈਨ ਪੇਮੈਂਟ ਕਿਸੇ ਨਾਲ ਕੁਝ ਨਹੀਂ ਕਰਨੀ। ਜੇਕਰ ਸੌਦਾ ਕਰਦੇ ਹੋ, ਕਈ ਵਾਰੀ ਕਹਿੰਦਾ ਅਗਲਾ 10,000 ਪਵਾ ਦਿਓ, 15,000 ਪਵਾ ਦਿਓ। ਅਸੀਂ ਅਵੇਅਰਨੈਸ ਹਰੇਕ ਵੀਡੀਓ ਵਿੱਚ ਕਰਦੇ ਰਹਿੰਦੇ ਹਾਂ ਕਿ ਜਾ ਕੇ ਜ਼ਮੀਨ ਚੈੱਕ ਕਰਕੇ ਮਾਲਕ ਨਾਲ ਹੱਥੋਂ ਹੱਥੀ ਤੁਸੀਂ ਸਾਈ ਕਰਨੀ ਆ ਤੇ ਜੋ ਵੀ ਹੈ ਨਾ ਫਾਰਮੈਲਿਟੀ ਹੁੰਦੀ ਹੈ ਕਚਹਿਰੀਆਂ ਵਿੱਚ ਜਾ ਕੇ ਕਰਨੀ ਹੈ। ਅੱਜ ਕੱਲ੍ਹ ਧੋਖਾਧੜੀ ਵਾਲਾ ਬਾਹਲਾ ਸਿਸਟਮ ਚੱਲਿਆ ਹੋਇਆ ਹੈ ਨਾ, ਆਨਲਾਈਨ ਕੋਈ ਦਿਖਾਉਂਦੇ ਕੁਝ ਹੋਰ ਹੈ, ਪੈਸੇ ਲੁੱਟ ਕੇ ਹੈ ਨਾ ਫਿਰ ਆਪਦੇ ਨੰਬਰ ਬੰਦ ਹੋ ਜਾਂਦੇ ਨੇ। ਤਾਂ ਕਰਕੇ ਅਸੀਂ ਹਰ ਇੱਕ ਵੀਡੀਓ ਵਿੱਚ ਬੋਲਦੇ ਹੁੰਦੇ ਵੀ ਜਾ ਕੇ ਹੈ ਨਾ ਵਿਜ਼ਿਟ ਕਰੋ। ਸਾਡਾ ਇਹ ਨਹੀਂ ਹੈਗਾ ਵੀ ਤੁਹਾਡੇ ਅੱਗੇ ਐਂ ਐਡ ਸਿੜਤੀ ਵੀ ਹੈ ਨਾ ਨੁਕਸਾਨ ਹੋ ਜਾਣਾ ਵੀਰਾਂ ਦਾ। ਜ਼ਮੀਨ ਦਾ ਕੰਮ ਹੁੰਦਾ, ਲੱਖਾਂ ਰੁਪਈਆਂ ਦਾ ਕੰਮ ਹੁੰਦਾ, ਤੇ ਬੰਦਾ ਜਾ ਕੇ ਚੈੱਕ ਤਾਂ ਜ਼ਰੂਰ ਕਰਦਾ, ਪਰ ਅਸੀਂ ਫੇਰ ਵੀ ਦੱਸਣਾ ਸਾਡਾ ਮਕਸਦ ਹੈ ਜੀ। ਬਾਕੀ ਜੇਕਰ ਤੁਸੀਂ ਕੋਈ ਆਪਦੇ ਏਰੀਏ ਦੀ ਵਧੀਆ ਜ਼ਮੀਨ ਦੀ ਭਾਲ ਕਰ ਰਹੇ ਹੋ ਤਾਂ ਤੁਹਾਡੀ ਭਾਲ ਆਪਣੇ ਚੈਨਲ ਤੇ ਆ ਕੇ ਖਤਮ ਹੋ ਜਾਂਦੀ ਹੈ। ਕਿੱਦਾਂ ਖਤਮ ਹੋਣੀ ਹੈ? ਥੱਲੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣਾ ਏਰੀਆ ਬਲਾਕ ਸਾਨੂੰ ਜ਼ਰੂਰ ਦੱਸਿਓ ਵੀ ਸਾਨੂੰ ਆਹ ਏਰੀਏ ਦੀ ਇੰਨੀ ਕੁ ਜ਼ਮੀਨ ਚਾਹੀਦੀ ਆ, ਐਡਾ ਕੁ ਟੱਕ ਚਾਹੀਦਾ। ਸਾਡੇ ਕੋਲੇ ਹਰ ਤਰ੍ਹਾਂ ਦੀ ਜ਼ਮੀਨ ਅਵੇਲੇਬਲ ਆ। ਅਸੀਂ ਸਾਰੇ ਕਮੈਂਟ ਪੜ੍ਹ ਕੇ ਉਹਨਾਂ ਦੀ ਰਿਪਲਾਈ ਵੀ ਕਰਦੇ ਹਾਂ। ਕਮੈਂਟਾਂ ਦੇ ਉੱਤੇ ਮਤਲਬ ਕਿ ਨਿਗਰਾਨੀ ਸਾਰੀ ਸਾਡੀ 24 ਘੰਟੇ ਹੁੰਦੀ ਹੈ, ਤੇ ਅਸੀਂ ਉਹ ਹਿਸਾਬ ਨਾਲ ਤੁਹਾਡੇ ਤੱਕ ਜ਼ਮੀਨ ਹੈ ਜਿਹੜੀ ਉਹ ਵੀ ਲੈ ਕੇ ਹਾਜ਼ਰ ਹੁੰਨੇ ਆ ਜੀ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ, ਆਪਣੇ ਪਲੇਟਫਾਰਮਾਂ ਨਾਲ ਜ਼ਰੂਰ ਜੁੜ ਜਾਓ। YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦੱਬ ਲਿਓ ਤਾਂ ਕਿ ਵੀਡੀਓ ਆਉਣ ਸਾਰ ਤੁਹਾਡੇ ਕੋਲੇ ਨੋਟੀਫਿਕੇਸ਼ਨ ਆ ਜਾਇਆ ਕਰੇ। Facebook ਨੂੰ ਫੋਲੋ ਕਰ ਲਿਓ ਤੇ Instagram ਨੂੰ ਵੀ ਜ਼ਰੂਰ ਵਿਜ਼ਿਟ ਕਰਿਓ, ਉੱਥੇ ਵੀ ਆਪਣਾ ਪੇਜ ਹੈ ਜਿਹੜਾ ਲਾਈਵ ਕਰ ਦਿੱਤਾ ਗਿਆ ਜੀ। ਠੀਕ ਹੈ, ਮਿਲਦੇ ਹਾਂ ਜੀ ਇਦਾਂ ਦੀ ਹੀ ਕਿਸੇ ਹੋਰ ਘੈਂਟ ਵਧੀਆ ਵੀਡੀਓ ਨਾਲ। ਅੱਜ ਦੀ ਵੀਡੀਓ ਸਿਰਫ ਇੰਨਾ ਜੀ, ਤਬ ਤੱਕ ਲਈ ਰੱਬ ਰਾਖਾ।